ਮੈਂ ਸਮਝਦਾ ਇਹ ਮੁੱਖ ਮੰਤਰੀ ਦੀ ਨਾਸਤਿਕਤਾ ਦੀ ਸੋਚ ਆ ਕੋਈ ਵੀ ਕਲਾ ਸਿੱਖ ਹੀ ਨਹੀਂ ਗੈਰ ਸਿੱਖ ਵੀ ਇੱਥੇ ਬਹੁਤ ਆਉਂਦੇ ਆ ਔਰ ਸ਼ਰਧਾ ਭਾਵਨਾ ਦੇ ਨਾਲ ਆਪਾਂ ਗੁਰੂ ਦੇ ਅੱਗੇ ਕੁਝ ਭੇਟਾ ਕਰਦੇ ਆ ਹਾਂ ਮੁੱਖ ਮੰਤਰੀ ਨੂੰ ਜੇ ਲੱਗਦਾ ਵੀ ਗੋਲਕ ਚ ਨਹੀਂ ਪਾਉਣਾ ਚਾਹੀਦਾ ਪਰਸਨਲ ਹੀ ਨਾ ਮੱਥਾ ਟੇਕੇ ਇਹਦੇ ਇਹਦੇ ਕੋਈ ਪਾਬੰਦੀ ਆ ਕਿ ਇਹ ਪੈਸੇ ਦਾ ਮੱਥਾ ਟੇਕੇ ਇਹ ਪਰ ਸਿੱਖ ਕੌਮ ਦੀਆਂ ਭਾਵਨਾਵਾਂ ਦੇ ਨਾਲ ਖਿਲਵਾੜ ਨਾ ਕਰੇ ਹੁਣ ਜਿਹੜੀਆਂ ਗੋਲਕਾਂ ਜਦੋਂ ਹੜ ਆਏ ਆ ਤੇ ਸ਼ਰੂਬਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਥੋੜੇ ਪ੍ਰਾਲੇ ਕੀਤੇ ਆ ਕਿਤੇ ਕੋਈ ਹੋਰ ਮੁਸ਼ਕਲ ਆ ਜੇ ਕੋਈ ਆਫਤ ਆ ਜੇ ਤੇ ਕਿਵੇਂ ਜਾਂਦੇ ਆ ਬਾਕੀ ਵੇਖੋ ਸਿੱਖ ਜਾਂ ਕੋਈ ਵੀ ਸ਼ਰਧਾ ਭਾਵਨਾ ਦੇ ਨਾਲ ਗੁਰੂ ਘਰ ਦੇ ਪ੍ਰੇਮੀ ਗੋਲਕਾ ਚ ਭਾਵਨੀ ਭਗਤ ਭਾਏ ਕੌਡੀ ਅਗਰ ਭਾਗ ਰੱਖ ਹੈ ਤਾਂ ਹੀ ਗੁਰ ਸਰਬ ਨਿਧਾਨਦਾਨ ਦੇਤ ਹੈ ਭਾਈ ਗੁਰਦਾਸ ਜੀ ਆਖਦੇ ਆ ਕੋਈ ਕੌਡੀ ਵੀ ਰੱਖਦਾ ਤੇ ਗੁਰੂ ਉਹਨੂੰ ਖਜ਼ਾਨੇ ਦਿੰਦਾ ਤੇ ਆਪਣੀ ਸ਼ਰਧਾ ਨਾਲ ਦਿੰਦੇ ਆ ਔਰ ਇਹੋ ਜੇ ਬੜੇ ਆਏ ਜਿਹੜੇ ਕਹਿੰਦੇ ਇਹ ਗੋਲਕਾ ਚ ਕੌਣੀਆਂ ਇਹ ਗੁਰੂ ਸਿੱਖਾਂ ਦੀ ਸ਼ਰਧਾ ਭਾਵਨਾ ਗੋਲਕਾਂ ਕੋਈ ਨਹੀਂ ਚੁਕਾ ਸਕਦਾ ਗੁਰਦੁਆਰੇ ਸਾਰੀ ਸੰਗਤ ਆਉਂਦੀ ਆ ਲੰਗਰ ਛਕਦੀ ਹੈ ਮੈਂ ਸਮਝਦਾ ਵੀ ਮੁੱਖ ਮੰਤਰੀ ਦੀ ਨਾਸਤਿਕਤਾ ਹੈ ਨਹੀਂ ਤੇ ਕੋਈ ਵੀ ਕਿਸੇ ਧਰਮ ਪ੍ਰਤੀ ਜਾਂ ਧਰਮ ਦੀ ਪਰੰਪਰਾ ਦੇ ਪ੍ਰਤੀ ਇਦਾਂ ਨਹੀਂ ਬੋਲਦਾ ਨਾ ਸੋਚਦਾ ਹੁੰਦਾ